ਕਾਂਗਰਸ ਦੇ ਵੱਲੋਂ ਆਪਣੇ ਉਮੀਦਵਾਰਾਂ ਦੀ ਅਗਲੀ ਲਿਸਟ ਜਾਰੀ ਕਰ ਦਿੱਤੀ ਗਈ ਹੈ। ਪੰਜਾਬ ਕਾਂਗਰਸ ਨਾਲ ਜੁੜੀ ਇਹ ਵੱਡੀ ਖਬਰ ਹੈ। ਸੋ ਕਿਸ ਕਿਸ ਉਮੀਦਵਾਰ ਨੂੰ, ਕਿਸ ਕਿਸ ਵੱਡੇ ਚਿਹਰੇ ਨੂੰ ਉਮੀਦਵਾਰ ਕਾਂਗਰਸ ਵੱਲੋਂ ਬਣਾਇਆ ਗਿਆ, ਇਹਦੇ ਬਾਰੇ ਜ਼ਿਆਦਾ ਜਾਣਕਾਰੀ ਦੇ ਲਈ ਮੇਰੇ ਨਾਲ ਨੇ ਮੇਰੇ ਸਹਿਯੋਗੀ ਸੁਖਵਿੰਦਰ ਸਿੰਘ ਸਿੱਧੂ। ਸਿੱਧੂ ਸਾਹਿਬ, ਜੋ ਲਿਸਟ ਨਵੀਂ ਜਾਰੀ ਕੀਤੀ ਹੈ ਕਾਂਗਰਸ ਵੱਲੋਂ, ਕਿਹੜੇ-ਕਿਹੜੇ ਹਲਕੇ ਤੋਂ ਕਿਸ-ਕਿਸ ਵੱਡੇ ਚਿਹਰੇ ਨੂੰ ਉਮੀਦਵਾਰ ਬਣਾਇਆ ਗਿਆ?
ਦੇਖੋ, ਸਭ ਤੋਂ ਪਹਿਲਾਂ ਮੈਂ ਦੱਸ ਦਿੰਦਾ ਕਿ ਕੱਲ ਅਸੀਂ ਸਭ ਤੋਂ ਪਹਿਲਾਂ ਇਹ ਜਾਣਕਾਰੀ ਆਪਣੇ ਦਰਸ਼ਕਾਂ ਤੱਕ ਜਿਹੜੀ ਆ ਭਰੋਸੇਯੋਗ ਸੂਤਰਾਂ ਤੋਂ ਇਹ ਪਹੁੰਚਾ ਦਿੱਤੀ ਸੀਗੀ ਔਰ ਦੱਸ ਦਿੱਤਾ ਸੀਗਾ ਕਿ ਸੁਖਜਿੰਦਰ ਸਿੰਘ ਰੰਧਾਵਾ ਤਕਰੀਬਨ ਫਾਈਨਲ ਨੇ ਗੁਰਦਾਸਪੁਰ ਤੋਂ, ਔਰ ਇਹ ਵੀ ਦੱਸ ਦਿੱਤਾ ਸੀਗਾ ਕਿ ਲੁਧਿਆਣਾ ਤੋਂ ਅਮਰਿੰਦਰ ਸਿੰਘ ਰਾਜਾ ਵੜਿੰਗ ਜਿਹੜੇ ਨੇ ਉਹ ਫਾਈਨਲ ਨੇ, ਔਰ ਅਨੰਦਪੁਰ ਸਾਹਿਬ ਦੀ ਸੀਟ ਦਾ ਆਪਾਂ ਦੱਸਿਆ ਸੀਗਾ ਰਾਣਾ ਗੁਰਜੀਤ ਤੇ ਵਿਜੇਂਦਰ ਸਿੰਗਲਾ ਦੇ ਵਿਚਕਾਰ ਜਿਹੜਾ ਉਹ ਪੇਚ ਚੱਲ ਰਿਹਾ ਹੈਗਾ ਔਰ ਵਿਜੇਂਦਰ ਸਿੰਗਲਾ ਉੱਥੋਂ ਮੋਹਰੀ ਲੱਗ ਰਹੇ ਹੈਗੇ, ਤਾਂ ਵਿਜੇਂਦਰ ਸਿੰਗਲਾ ਨੂੰ ਟਿਕਟ ਮਿਲੀ ਆ ਔਰ ਖਡੂਰ ਸਾਹਿਬ ਤੋਂ ਕੁਲਬੀਰ ਸਿੰਘ ਜੀਰਾ। ਯਾਨੀ ਕਿ ਵੱਡੀ ਖਬਰ ਇਹ ਹੈ ਕਿ ਰਾਣਾ ਗੁਰਜੀਤ ਨੂੰ ਟਿਕਟ ਜਿਹੜੀ ਆ ਉਹ ਨਹੀਂ ਦਿੱਤੀ ਗਈ। ਹਾਲਾਂਕਿ ਇਹ ਵੀ ਦੱਸ ਦਈਏ ਕਿ ਇੱਕ ਵਾਰ ਫਿਰ ਦੱਸ ਦਿੰਨੇ ਆ ਕਿ ਕੱਲ ਵੀ ਆਪਾਂ ਆਪਣੇ ਦਰਸ਼ਕਾਂ ਨੂੰ ਸਭ ਤੋਂ ਪਹਿਲਾਂ ਦੱਸਤਾ ਸੀ ਕਿ ਗੁਰਦਾਸਪੁਰ ਤੋਂ ਸੁਖਜਿੰਦਰ ਸਿੰਘ ਰੰਧਾਵਾ ਨੂੰ ਟਿਕਟ ਦਿੱਤੀ ਗਈ ਹੈ, ਖਡੂਰ ਸਾਹਿਬ ਤੋਂ ਕੁਲਬੀਰ ਸਿੰਘ ਜੀਰਾ ਨੂੰ ਦਿੱਤੀ ਗਈ ਹੈ, ਅਨੰਦਪੁਰ ਸਾਹਿਬ ਤੋਂ ਵਿਜੇਂਦਰ ਸਿੰਗਲਾ ਨੂੰ ਦਿੱਤੀ ਗਈ ਹੈ ਔਰ ਲੁਧਿਆਣਾ ਤੋਂ ਅਮਰਿੰਦਰ ਸਿੰਘ ਰਾਜਾ ਵੜਿੰਗ ਨੂੰ ਜਿਹੜੀ ਹੈ ਟਿਕਟ ਦਿੱਤੀ ਗਈ ਹੈ। ਤਾਂ ਦੱਸ ਦਈਏ ਕਿ ਜਿਸ ਤਰੀਕੇ ਦੇ ਨਾਲ ਇਹ ਸਾਰਾ ਕੁਝ ਜਿਹੜਾ ਉਹ ਵਾਪਰਿਆ, ਤਾਂ ਜਿਸ ਤਰੀਕੇ ਨਾਲ ਸਾਰਾ ਕੁਝ ਵਾਪਰਿਆ ਉਹ ਇਹੀ ਜਾਣਕਾਰੀ ਹੈ ਕਿ ਜਿਹੜਾ ਰਾਣਾ ਗੁਰਜੀਤ ਸੀਗੇ ਉਹ ਆਪਣੇ ਬੇਟੇ ਦੀ ਟਿਕਟ ਜਿਹੜੀ ਆ ਉਹ ਮੰਗ ਕਰ ਰਹੇ ਸੀਗੇ ਔਰ ਬੇਟੇ ਲਈ ਟਿਕਟ ਦੀ ਮੰਗ ਵੀ ਜਿਹੜੀ ਹੈ ਉਹ ਕਰ ਰਹੇ ਸੀਗੇ ਹਲਕਾ ਅਨੰਦਪੁਰ ਸਾਹਿਬ ਤੋਂ। ਔਰ ਇਹ ਵੀ ਤੁਹਾਨੂੰ ਦੱਸ ਦਿੰਦੇ ਆ ਕਿ ਉਹਨਾਂ ਨੇ ਇਹ ਵੀ ਗੱਲ ਕਹਿਤੀ ਸੀਗੀ ਕਿ ਉਹਨਾਂ ਨੇ ਆਪਣੇ ਉੱਥੋਂ ਦੇ ਜਿਹੜੇ ਹਲਕਾ ਇੰਚਾਰਜ ਨੇ ਉਹ ਵੀ ਜਿਹੜੇ ਆ ਉਹ ਇਕੱਠੇ ਕਰ ਲਏ ਸੀਗੇ ਆਪਣੇ ਸਪੋਰਟ ਦੇ ਵਿੱਚ ਅਨੰਦਪੁਰ ਸਾਹਿਬ ਦੇ ਰਾਣਾ ਗੁਰਜੀਤ ਦੇ ਵੱਲੋਂ। ਤਾਂ ਕੱਲ ਉਹਨਾਂ ਨੇ ਇੱਕ ਫੋਟੋ ਵੀ ਜਿਹੜੀ ਆ ਉਹ ਸ਼ੇਅਰ ਕੀਤੀ ਸੀ, ਪਰ ਫਿਰ ਵੀ ਪਾਰਟੀ ਨੇ ਵਿਜੇਂਦਰ ਸਿੰਗਲਾ ਤੇ ਭਰੋਸਾ ਜਤਾਇਆ। ਮੈਂ ਫਿਰ ਦੱਸ ਦਿੰਦਾ ਕਿ ਰਾਣਾ ਗੁਰਜੀਤ ਚਾਹੁੰਦੇ ਸੀਗੇ ਕਿ ਉਹਨਾਂ ਨੂੰ ਟਿਕਟ ਜਿਹੜੀ ਹੈ ਮਿਲੇ ਅਨੰਦਪੁਰ ਸਾਹਿਬ ਤੋਂ, ਔਰ ਅਨੰਦਪੁਰ ਸਾਹਿਬ ਤੋਂ ਟਿਕਟ ਜਿਹੜੀ ਉਹ ਸਿਰਫ ਆਪਣੇ ਲਈ ਹੀ ਨਹੀਂ ਮੰਗਦੇ ਸੀ, ਉਹ ਜਿਹੜੀ ਟਿਕਟ ਆਪਣੇ ਬੇਟੇ ਲਈ ਮੰਗਦੇ ਸੀਗੇ। ਔਰ ਕਾਂਗਰਸ ਜਿਹੜੀ ਆ ਉਹ ਉਹਨਾਂ ਦੇ ਬੇਟੇ ਨੂੰ ਟਿਕਟ ਦੇ ਕੇ ਰਾਜੀ ਨਹੀਂ ਸੀਗੀ, ਕਿਉਂਕਿ ਕਾਂਗਰਸ ਨੂੰ ਜਿਹੜਾ ਉਹ ਪਤਾ ਸੀਗਾ ਕਿ ਇਸ ਚੀਜ਼ ਤੋਂ ਨਾਰਾਜ਼ ਸੀਗੀ ਕਿ ਰਾਣੇ ਗੁਰਜੀਤ ਦੇ ਬੇਟੇ ਨੂੰ ਟਿਕਟ ਇਸ ਕਰਕੇ ਨਹੀਂ ਦੇਣੀ ਕਿ ਰਾਣਾ ਗੁਰਜੀਤ ਦਾ ਜਿਹੜਾ ਬੇਟਾ ਹੈ ਉਹਨੇ ਕਾਂਗਰਸ ਪਾਰਟੀ ਦੇ ਖਿਲਾਫ ਜਾ ਕੇ ਕਾਂਗਰਸ ਪਾਰਟੀ ਦੇ ਕੈਂਡੀਡੇਟ ਦੇ ਖਿਲਾਫ ਜਿਹੜੀ ਆਜ਼ਾਦ ਚੋਣ ਲੜੀ ਸੀ, ਜਿਹਦੇ ਵਿੱਚ ਰਾਣਾ ਗੁਰਜੀਤ ਨੇ ਖੁਦ ਜਿਹੜੀ ਆ ਉਹ ਮਦਦ ਕੀਤੀ ਸੀਗੀ ਔਰ ਖੁਦ ਮਦਦ ਕੀਤੀ ਸੀ ਤੇ ਉੱਥੋਂ ਦੇ ਕਾਂਗਰਸ ਦਾ ਕੈਂਡੀਡੇਟ ਨਵਤੇਜ ਸਿੰਘ ਚੀਮਾ ਜਿਹੜੇ ਆ ਉਹ ਹਾਰ ਗਏ ਸੀਗੇ। ਤਾਂ ਇਸ ਕਰਕੇ ਕਹਿੰਦੇ ਸੀ ਕਿ ਰਾਹੁਲ ਗਾਂਧੀ ਜਿਹੜੇ ਆ ਉਹ ਰਾਣਾ ਗੁਰਜੀਤ ਤੇ ਵੀ ਕਾਫੀ ਖਫਾ ਨੇ ਔਰ ਰਾਹੁਲ ਗਾਂਧੀ ਜਿਹੜੇ ਆ ਉਹ ਰਾਣਾ ਗੁਰਜੀਤ ਦੇ ਬੇਟੇ ਨੂੰ ਸ਼ਾਮਲ ਨਹੀਂ ਕਰਨਾ ਚਾਹੁੰਦੇ ਕਾਂਗਰਸ ਦੇ ਵਿੱਚ। ਇਹ ਜਿਹੜੀਆਂ ਗੱਲਾਂ ਸਾਹਮਣੇ ਆਈਆਂ ਸੀ ਔਰ ਉਹ ਇਸ ਚੀਜ਼ ਨੂੰ ਚੰਗਾ ਨਹੀਂ ਮੰਨਿਆ ਰਾਹੁਲ ਗਾਂਧੀ ਨੇ ਕਿ ਮੇਰੇ ਖਿਲਾਫ ਜਾ ਕੇ, ਮੇਰੇ ਫੈਸਲੇ ਦੇ ਖਿਲਾਫ ਜਾ ਕੇ ਇਸ ਤਰੀਕੇ ਦੇ ਨਾਲ ਰਾਣਾ ਗੁਰਜੀਤ ਨੇ ਆਪਦਾ ਬੇਟਾ ਖੜਾ ਕੀਤਾ ਤੇ ਉੱਥੋਂ ਸਾਡੇ ਕੈਂਡੀਡੇਟ ਨੂੰ ਹਰਾਇਆ। ਹਾਲਾਂਕਿ ਉਸ ਸਮੇਂ ਕਾਂਗਰਸ ਨੇ ਕੋਈ ਗੱਲਬਾਤ ਨਹੀਂ ਕੀਤੀ, ਪਰ ਹੁਣ ਆਹ ਤੁਸੀਂ ਦੇਖ ਰਹੇ ਹੋ ਕਿ ਉਸ ਸਮੇਂ ਦੇ ਜਿਹੜੇ ਰਿਜ਼ਲਟ ਆ ਰਾਣਾ ਗੁਰਜੀਤ ਹੋਰਾਂ ਨੂੰ ਹੁਣ ਜਿਹੜੇ ਉਹ ਮਿਲਣੇ ਮਿਲ ਰਹੇ ਆ, ਭੁਗਤਣੇ ਜਿਹੜੇ ਉਹ ਪੈ ਰਹੇ ਆ। ਔਰ ਨਾ ਤਾਂ ਉਹਨਾਂ ਦੇ ਬੇਟੇ ਨੂੰ ਕਾਂਗਰਸ ਦੇ ਵਿੱਚ ਸ਼ਾਮਲ ਕੀਤਾ ਗਿਆ ਔਰ ਨਾ ਹੀ ਉਹਨਾਂ ਦੇ ਬੇਟੇ ਨੂੰ ਟਿਕਟ ਦੇ ਦਿੱਤੀ ਹੈ। ਜਦੋਂ ਸ਼ਾਮਲ ਹੀ ਨਹੀਂ ਕੀਤਾ ਗਿਆ ਤਾਂ ਫਿਰ ਟਿਕਟ ਤਾਂ ਜਿਹੜੀ ਉਹ ਕੀ ਦੇਣੀ ਸੀਗੀ। ਔਰ ਦੂਜੀ ਗੱਲ ਇਹ ਵੀ ਹੈ ਕਿ ਰਾਣਾ ਗੁਰਜੀਤ ਨੂੰ ਖੁਦ ਨੂੰ ਵੀ ਟਿਕਟ ਜਿਹੜੀ ਉਹ ਨਹੀਂ ਦਿੱਤੀ ਗਈ, ਨਾ ਹਲਕਾ ਖਡੂਰ ਸਾਹਿਬ ਤੋਂ ਔਰ ਨਾ ਹੀ ਜਿਹੜਾ ਹੈਗਾ ਉਹ ਜੇ ਗੱਲ ਕਰੀਏ ਨਾ ਹੀ ਅਨੰਦਪੁਰ ਸਾਹਿਬ ਤੋਂ। ਮੈਂ ਫਿਰ ਦੱਸ ਦਿੰਦਾ ਕਿ ਆਪਣੇ ਰਾਣੇ ਦੇ ਹਲਕੇ ਜਿਹੜੇ ਆ ਉਹ ਪੈਂਦੇ ਆ ਹਲਕਾ ਖਡੂਰ ਸਾਹਿਬ ਦੇ ਵਿੱਚ। ਆਪਣਾ ਉਹਦਾ ਹਲਕਾ ਕਪੂਰਥਲਾ ਖਡੂਰ ਸਾਹਿਬ 'ਚ ਪੈਂਦਾ, ਜਿੱਥੋਂ ਉਹਦਾ ਬੇਟਾ ਜਿਹੜਾ ਉਹ ਜਿੱਤਿਆ ਹੈਗਾ ਰਾਣਾ ਇੰਦਰ ਪ੍ਰਤਾਪ, ਉਹ ਵੀ ਹਲਕਾ ਖਡੂਰ ਸਾਹਿਬ ਦੇ ਵਿੱਚ ਪੈਂਦੇ ਆ। ਪਰ ਚਰਚਾ ਪਹਿਲਾਂ ਇਹ ਸੀਗੀ ਕਿ ਬਿਕਰਮ ਸਿੰਘ ਮਜੀਠੀਆ ਇੱਥੋਂ ਚੋਣ ਲੜ ਸਕਦੇ ਆ ਖਡੂਰ ਸਾਹਿਬ ਤੋਂ। ਸ਼ਾਇਦ ਲੋਕਾਂ ਦੇ ਵਿੱਚ ਚਰਚਾ ਇਹ ਚੱਲ ਪਈ ਕਿ ਰਾਣਾ ਗੁਰਜੀਤ ਖਡੂਰ ਸਾਹਿਬ ਤੋਂ ਇਸ ਕਰਕੇ ਨਹੀਂ ਲੜਨਾ ਚਾਹੁੰਦੇ ਕਿਉਂਕਿ ਬਿਕਰਮ ਸਿੰਘ ਮਜੀਠੀਆ ਜਿਹੜੇ ਸਾਹਮਣੇ ਉਹ ਆ ਰਹੇ ਆ ਔਰ ਬਿਕਰਮ ਸਿੰਘ ਮਜੀਠੀਆ ਤੋਂ ਡਰਦੇ ਮਾਰੇ ਸ਼ਾਇਦ ਖਡੂਰ ਸਾਹਿਬ ਛੱਡ ਕੇ ਜਿਹੜਾ ਉਹ ਭੱਜ ਰਹੇ ਨੇ ਹਲਕਾ ਅਨੰਦਪੁਰ ਸਾਹਿਬ ਦੇ ਲਈ। ਤਾਂ ਫਿਰ ਬਿਕਰਮ ਸਿੰਘ ਮਜੀਠੀਆ ਤਾਂ ਉਹਨਾਂ ਦੇ ਵੱਲੋਂ ਅਕਾਲੀ ਦਲ ਦੇ ਵੱਲੋਂ ਨਹੀਂ ਉਤਾਰੇ ਗਏ, ਪਰ ਇੰਨੇ ਨੂੰ ਭਾਈ ਅੰਮ੍ਰਿਤਪਾਲ ਸਿੰਘ ਦਾ ਉੱਥੇ ਜਿਹੜਾ ਉਹ ਐਲਾਨ ਜਿਹੜਾ ਹੋ ਗਿਆ। ਤਾਂ ਫਿਰ ਮੈਨੂੰ ਲੱਗਦਾ ਕਿ ਫਿਰ ਵੀ ਉਹਨਾਂ ਨੇ ਸੋਚਿਆ ਕਿ ਨਹੀਂ, ਮੈਂ ਇਸੇ ਕਰਕੇ ਜਿਹੜਾ ਉਹ ਨਹੀਂ ਲੜਨਾ ਉੱਥੋਂ, ਮੈਂ ਨਹੀਂ ਲੜਾਂਗਾ ਖਡੂਰ ਸਾਹਿਬ ਤੋਂ, ਸ਼ਾਇਦ ਅੰਮ੍ਰਿਤਪਾਲ ਸਿੰਘ ਤੋਂ ਡਰਦਿਆਂ ਦਾ ਹੋਇਆ ਹੋਵੇ। ਪਰ ਫਿਰ ਅਨੰਦਪੁਰ ਸਾਹਿਬ ਤੋਂ ਮੰਗਦੇ ਰਹੇ, ਪਰ ਕਾਂਗਰਸ ਪਾਰਟੀ ਨੇ ਅਨੰਦਪੁਰ ਸਾਹਿਬ ਤੋਂ ਵੀ ਜਿਹੜੀ ਉਹਨਾਂ ਨੂੰ ਟਿਕਟ ਨਹੀਂ ਦਿੱਤੀ। ਤਾਂ ਬਹੁਤ ਵੱਡੀ ਖਬਰ ਹੈ ਕਿ ਰਾਣਾ ਗੁਰਜੀਤ ਸਿੰਘ ਹੋਰਾਂ ਦੀ ਜਿਹੜੀ ਹੈ ਇੱਕ ਮਜ਼ਬੂਤ ਆਪਣੇ ਆਪ ਨੂੰ ਜਿਹੜਾ ਉਹ ਚਿਹਰਾ ਦੱਸਦੇ ਆ ਔਰ ਉਹਨਾਂ ਦੀ ਟਿਕਟ ਜਿਹੜੀ ਇਸ ਤਰੀਕੇ ਨਾਲ ਕੱਟੀ ਜਾਣਾ ਉਹ ਬਹੁਤ ਬਹੁਤ ਜਿਹੜੀ ਵੱਡੀ ਗੱਲ ਹੈਗੀ ਆ। ਰਾਣਾ ਗੁਰਜੀਤ ਦੀ ਜਿਹੜੀ ਉਹ ਟਿਕਟ ਕੱਟ ਦਿੱਤੀ ਗਈ ਹੈ, ਨਾ ਉਹਨਾਂ ਨੂੰ ਹਲਕਾ ਖਡੂਰ ਸਾਹਿਬ ਤੋਂ ਦਿੱਤੀ ਗਈ ਹੈ ਔਰ ਨਾ ਹੀ ਉਹਨਾਂ ਨੂੰ ਟਿਕਟ ਜਿਹੜੀ ਹੈ ਉਹ ਹਲਕਾ ਅਨੰਦਪੁਰ ਸਾਹਿਬ ਤੋਂ ਦਿੱਤੀ ਗਈ ਹੈ।
ਸਿੱਧੂ ਸਾਹਿਬ, ਜਿਵੇਂ ਤੁਸੀਂ ਹਲਕਾ ਖਡੂਰ ਸਾਹਿਬ ਦੀ ਗੱਲ ਕਰ ਰਹੇ ਹੋ ਵੀ ਜਿੱਥੇ ਲੱਗ ਰਿਹਾ ਸੀ, ਚਰਚਾਵਾਂ ਸੀ ਵੀ ਸ਼ਾਇਦ ਉਹਨਾਂ ਨੂੰ ਜਾਂ ਉਹਨਾਂ ਦੇ ਬੇਟੇ ਨੂੰ ਟਿਕਟ ਦੇ ਦਿੱਤੀ ਜਾਵੇ, ਟਿਕਟ ਨਹੀਂ ਦਿੱਤੀ। ਤੇ ਦੂਸਰਾ ਤੁਸੀਂ ਪ੍ਰਭਾਵ ਦੀ ਗੱਲ ਕੀਤੀ ਹੈ ਵੀ ਉਹਨਾਂ ਦੇ ਆਪਣੇ ਜਿਹੜੇ ਹਲਕੇ ਨੇ ਉਹ ਹਲਕਾ ਖਡੂਰ ਸਾਹਿਬ ਦੇ ਵਿੱਚ ਪੈਂਦੇ ਨੇ, ਵਿਧਾਨ ਸਭਾ ਹਲਕੇ, ਉਹਨਾਂ ਦੇ ਪ੍ਰਭਾਵ ਵੀ ਚੰਗਾ ਦੱਸਿਆ ਜਾ ਰਿਹਾ ਵੀ ਵੋਟਰਾਂ ਦੇ ਉੱਪਰ ਚੰਗਾ ਪ੍ਰਭਾਵ ਹੈ। ਕਿ ਕਾਂਗਰਸ ਨੇ ਜੇਕਰ ਟਿਕਟ ਕੱਟੀ ਹੈ, ਰਾਣਾ ਗੁਰਜੀਤ ਪਹਿਲਾਂ ਵਾਂਗ ਜਿਵੇਂ ਆਪਣੇ ਕਾਂਗਰਸ ਦੇ ਕੈਂਡੀਡੇਟ ਦੇ ਖਿਲਾਫ ਜਾ ਕੇ ਆਪਣੇ ਪੁੱਤ ਨੂੰ ਜਿਤਾਇਆ ਸੀ, ਕਿ ਇੱਥੇ ਕਾਂਗਰਸ ਨੂੰ ਕੋਈ ਵੱਡਾ ਝਟਕਾ ਦੇ ਸਕਦੇ ਨੇ ਰਾਣਾ ਗੁਰਜੀਤ?
ਨਹੀਂ, ਦੇਖੋ ਹੁਣ ਹਾਲਾਤ ਜਿਹੜੇ ਉਹ ਪਹਿਲਾਂ ਵਰਗੇ ਨਹੀਂ ਰਹੇ ਲਖਵਿੰਦਰ ਜੀ। ਆਪਾਂ ਪਹਿਲਾਂ ਵੀ ਅੱਗੇ ਵੀ ਆਪਾਂ ਪ੍ਰੋਗਰਾਮਾਂ ਦੇ ਵਿੱਚ ਗੱਲ ਕਰਦੇ ਰਹੇ ਹਾਂ ਕਿ ਰਾਹੁਲ ਗਾਂਧੀ ਹੁਣ ਸਖਤੀ ਦਿਖਾਉਂਦੇ ਨਜ਼ਰ ਆ ਰਹੇ ਆ। ਕਾਂਗਰਸ ਪਾਰਟੀ ਆਪਣੇ ਬਾਗੀਆਂ ਦੇ ਉੱਪਰ ਹੁਣ ਸਖਤੀ ਦਿਖਾਉਂਦੀ ਜਿਹੜੀ ਆ ਉਹ ਨਜ਼ਰ ਆ ਰਹੀ ਹੈ। ਔਰ ਜਿਹਦੇ ਆਪਾਂ ਇਹ ਜਿਹੜਾ ਵਿਕਰਮ ਚੌਧਰੀ ਦੇ ਉੱਪਰ ਹੁੰਦਾ ਐਕਸ਼ਨ ਦੇਖਿਆ, ਉਹ ਵੀ ਆਪਾਂ ਸੰਦਰਭ ਵਿੱਚ ਲੈ ਸਕਦੇ ਹਾਂ। ਔਰ ਦੂਜਾ ਜੇ ਹੁਣ ਰਾਣਾ ਗੁਰਜੀਤ ਨੂੰ ਬੇਟੇ ਨੂੰ ਜਿਸ ਤਰੀਕੇ ਦੇ ਨਾਲ ਸ਼ਾਮਲ ਨਹੀਂ ਕੀਤਾ ਗਿਆ, ਔਰ ਜੇ ਮੈਂ ਗੱਲ ਕਰਾਂ ਉਧਰ ਜਿਹੜਾ ਹੈਗਾ ਉਹਦੇ ਬੇਟੇ ਨੂੰ ਸ਼ਾਮਲ ਨਹੀਂ ਕੀਤਾ ਗਿਆ, ਟਿਕਟ ਤੱਕ ਨਹੀਂ ਦਿੱਤੀ ਗਈ, ਤਾਂ ਫਿਰ ਤੁਸੀਂ ਦੱਸੋ ਕਿ ਇਸ ਪੋਜੀਸ਼ਨ ਦੇ ਵਿੱਚ ਰਾਣਾ ਗੁਰਜੀਤ ਕੀ ਕਰ ਸਕਦੇ ਆ? ਔਰ ਜੇ ਇਸ ਪੋਜੀਸ਼ਨ ਦੇ ਵਿੱਚ ਰਾਣਾ ਗੁਰਜੀਤ ਫਿਰ ਇਸੇ ਤਰੀਕੇ ਦੀ ਕੋਈ ਬਗਾਵਤ ਦਿਖਾਉਂਦੇ ਆ ਤਾਂ ਮੈਨੂੰ ਲੱਗਦਾ ਕਿ ਪਾਰਟੀ ਕੋਈ ਹੋਰ ਵੀ ਸਖਤ ਐਕਸ਼ਨ ਜਿਹੜਾ ਉਹ ਲੈ ਸਕਦੀ ਆ। ਪਰ ਫਿਲਹਾਲ ਰਾਣਾ ਗੁਰਜੀਤ ਨੂੰ ਆਪਣੇ ਬੇਟੇ ਨੂੰ ਲੜਾਉਣਾ ਨਵਤੇਜ ਚੀਮਾ ਦੇ ਖਿਲਾਫ ਹੁਣ ਜਿਹੜਾ ਉਹ ਭੁਗਤਣਾ ਮਹਿੰਗਾ ਪੈਂਦਾ ਜਿਹੜਾ ਉਹ ਦਿਖਾਈ ਦੇ ਰਿਹਾ ਹੈਗਾ। ਔਰ ਪਹਿਲਾਂ ਹਲਕਾ ਖਡੂਰ ਸਾਹਿਬ ਤੋਂ ਜਿਹੜਾ ਉਹ ਭੱਜ ਰਹੇ ਸੀਗੇ ਬਿਕਰਮ ਮਜੀਠੀਆ ਤੋਂ, ਸ਼ਾਇਦ ਡਰਦੇ ਚਰਚੇ ਨੇ, ਔਰ ਉਸ ਤੋਂ ਬਾਅਦ ਭਾਈ ਅੰਮ੍ਰਿਤਪਾਲ ਸਿੰਘ ਦੇ ਕਰਕੇ ਜਿਹੜਾ ਰਾਣਾ ਗੁਰਜੀਤ ਉੱਥੋਂ ਜਿਹੜਾ ਉਹ ਦੌੜ ਕੇ ਅਨੰਦਪੁਰ ਸਾਹਿਬ ਹੀ ਮੰਗ ਰਹੇ ਸੀਗੇ ਟਿਕਟ, ਪਰ ਉੱਥੋਂ ਪਾਰਟੀ ਦੇ ਕੇ ਰਾਜੀ ਨਹੀਂ ਸੀ ਟਿਕਟ ਉਹਨਾਂ ਨੂੰ ਅਨੰਦਪੁਰ ਸਾਹਿਬ ਤੋਂ। ਪਾਰਟੀ ਕਹਿੰਦੀ ਸੀ ਕਿ ਤੁਸੀਂ ਖਡੂਰ ਸਾਹਿਬ ਤੋਂ ਲੜੋ, ਕਿਉਂਕਿ ਖਡੂਰ ਸਾਹਿਬ ਦੇ ਵਿੱਚ ਤੁਹਾਡੇ ਆਪਣੇ ਹਲਕੇ ਪੈਂਦੇ ਹੈਗੇ ਆ ਔਰ ਇਹਨਾਂ ਦੇ ਨਜ਼ਦੀਕੀ ਸਿੱਕੀ ਦਾ ਹਲਕਾ ਉੱਥੇ ਪੈਂਦਾ, ਰਾਣਾ ਗੁਰਜੀਤ ਦਾ ਆਪਣਾ ਹਲਕਾ ਉੱਥੇ ਪੈਂਦਾ, ਜਿੱਥੋਂ ਰਾਣਾ ਦਾ ਵਿਧਾਇਕ ਬੇਟਾ ਉਹਨਾਂ ਦਾ ਹਲਕਾ ਜਿਹੜਾ ਉਹ ਉੱਥੇ ਪੈਂਦਾ ਹੈਗਾ। ਤਾਂ ਫਿਰ ਉਹ ਚਾਹੁੰਦੇ ਸੀਗੇ ਕਿ ਤੁਸੀਂ ਉੱਥੋਂ ਹੀ ਲੜੋ, ਜਦੋਂ ਤੁਸੀਂ ਅਨੰਦਪੁਰ ਸਾਹਿਬ ਲੜੋਗੇ ਤਾਂ ਇਹ ਸਾਰੇ ਹਲਕਿਆਂ ਦੇ ਬੰਦੇ ਜਿਹੜੇ ਤੁਹਾਡੀ ਮਦਦ ਕਰਨ ਦੇ ਲਈ ਜਿਹੜਾ ਅਨੰਦਪੁਰ ਸਾਹਿਬ ਚਲੇ ਜਾਣਗੇ, ਤਾਂ ਫਿਰ ਤੁਸੀਂ ਆਪਣਾ ਜਿੱਥੇ ਤੁਹਾਡਾ ਹਲਕਾ ਪੈਂਦਾ ਉਹਨੂੰ ਛੱਡ ਕੇ ਤੁਸੀਂ ਖਡੂਰ ਸਾਹਿਬ ਕਿਉਂ ਭੱਜ ਰਹੇ ਹੈਗੇ ਹੋ? ਤਾਂ ਫਿਰ ਇਹ ਸਾਰੀਆਂ ਗੱਲਾਂ ਬਾਤਾਂ ਸੋਚਦੇ ਹਾਂ ਪਾਰਟੀ ਨੇ ਉਹਨਾਂ ਨੂੰ ਕਿਹਾ ਸੀ ਕਿ ਤੁਸੀਂ ਖਡੂਰ ਸਾਹਿਬ ਹੀ ਲੜੋ, ਪਰ ਖਡੂਰ ਸਾਹਿਬ ਮੂਹਰੇ ਕਿਤੇ ਬਿਕਰਮ ਮਜੀਠੀਆ ਖੜਾ ਨਜ਼ਰ ਆਉਂਦਾ ਸੀਗਾ ਰਾਣਾ ਗੁਰਜੀਤ ਨੂੰ, ਤੇ ਕਦੇ ਹੁਣ ਭਾਈ ਅੰਮ੍ਰਿਤਪਾਲ ਸਿੰਘ ਖੜੇ ਨਜ਼ਰ ਆਉਂਦੇ ਸੀ। ਇਸ ਕਰਕੇ ਰਾਣਾ ਗੁਰਜੀਤ ਹੁਣੀ ਅਨੰਦਪੁਰ ਸਾਹਿਬ ਤੋਂ ਹੀ ਮੰਗ ਰਹੇ ਸੀ, ਪਰ ਪਾਰਟੀ ਨੇ ਅਨੰਦਪੁਰ ਸਾਹਿਬ ਤੋਂ ਟਿਕਟ ਨਹੀਂ ਦਿੱਤੀ। ਔਰ ਦੂਜੀ ਗੱਲ ਇਹ ਵੀ ਹੈ ਕਿ ਰਾਣਾ ਗੁਰਜੀਤ ਆਪਣੇ ਲਈ ਘੱਟ ਔਰ ਆਪਣੇ ਬੇਟੇ ਲਈ ਹੀ ਜਿਹੜੀ ਉਹ ਟਿਕਟ ਮੰਗ ਰਹੇ ਸੀਗੇ, ਔਰ ਟਿਕਟ ਉਹਨਾਂ ਦੇ ਬੇਟੇ ਨੂੰ ਕਾਂਗਰਸ ਨੇ ਦੇਣੀ ਤਾਂ ਕੀ, ਉਹਨਾਂ ਦੇ ਬੇਟੇ ਨੂੰ ਤਾਂ ਉਹਨਾਂ ਨੇ ਸ਼ਾਮਲ ਕਰਨਾ ਵੀ ਜਿਹੜਾ ਉਹ ਕਾਂਗਰਸ ਦੇ ਵਿੱਚ ਜ਼ਰੂਰੀ ਨਹੀਂ ਸਮਝਿਆ।
ਸਿੱਧੂ ਸਾਹਿਬ, ਆਪਾਂ ਲੁਧਿਆਣਾ ਸੀਟ ਦੀ ਗੱਲ ਕਰੀਏ, ਕਿਉਂਕਿ ਹੁਣ ਹੌਟ ਸੀਟ ਬਣਦੀ ਨਜ਼ਰ ਆ ਰਹੀ ਹੈ। ਰਾਜਾ ਵੜਿੰਗ ਖੁਦ ਸੂਬਾ ਪ੍ਰਧਾਨ ਨੇ ਕਮਾਨ ਸੰਭਾਲੀ ਹੈ ਲੁਧਿਆਣੇ ਦੀ, ਜਾਂ ਪਾਰਟੀ ਦੇ ਵੱਲੋਂ ਲੁਧਿਆਣੇ ਭੇਜਿਆ ਗਿਆ ਹੈ। ਰਵਨੀਤ ਬਿੱਟੂ ਦੀ ਗੱਲ ਕਰੀਏ, ਕਾਂਗਰਸ ਤੋਂ ਕੁਝ ਦਿਨ ਪਹਿਲਾਂ ਹੀ ਗਏ ਨੇ, ਤੇ ਪ੍ਰਾਸ਼ਰ ਪੱਪੀ ਜਿਹੜੇ Aam Aadmi Party ਵੱਲੋਂ ਨੇ, ਉਹ ਵੀ ਉਸ ਸੀਟ ਦੇ ਉੱਪਰ ਨੇ। ਇਹ ਤਿੰਨ ਕਾਂਗਰਸੀ ਇਕੱਠੇ ਹੋ ਗਏ, ਕਿਵੇਂ ਦੇਖ ਰਹੇ ਹੋ? ਵੋਟਾਂ ਕਾਂਗਰਸ ਦੀਆਂ ਵੰਡੀਆਂ ਜਾਣਗੀਆਂ ਜਾਂ ਫਿਰ ਇਹ ਮੁਕਾਬਲਾ ਰਾਜਾ ਵੜਿੰਗ ਜਿੱਤਦੇ ਨਜ਼ਰ ਆਉਣਗੇ ਜਾਂ ਰਵਨੀਤ ਬਿੱਟੂ? ਫਾਈਟ ਕਿਹਦੇ ਵਿੱਚ ਰਹਿਣ ਵਾਲੀ ਹੈ, ਕਿਸ ਤਰ੍ਹਾਂ ਦੇ ਹਾਲਾਤ ਬਣਨਗੇ?
ਦੇਖੋ, ਇੱਕ ਬਹੁਤ ਅਹਿਮ ਨਾਮ ਤੁਸੀਂ ਜਿਹੜਾ ਇਹਦੇ ਵਿੱਚ ਭੁੱਲ ਗਏ ਸਾਡੇ, ਮੇਰੀ ਆਪਣੀ ਸੀਟ ਜਿਹੜੀ ਲੁਧਿਆਣਾ ਸੀਟ ਹੈ, ਔਰ ਇਸ ਸੀਟ ਤੋਂ ਇੱਕ ਨਾਮ ਜਿਹੜਾ ਕਮਲਜੀਤ ਸਿੰਘ ਬਰਾੜ ਹੋਰਾਂ ਦਾ ਵੀ ਹੈ, ਔਰ ਉਹਨਾਂ ਦਾ, ਉਹਨਾਂ ਦੇ ਪਰਿਵਾਰ ਦਾ ਔਰ ਉਹਨਾਂ ਦਾ ਦਾਖਾ ਔਰ ਜਗਰਾਉਂ ਦੇ ਵਿੱਚ ਵੀ ਉਹਨਾਂ ਦਾ ਚੰਗਾ ਆਧਾਰ ਹੈਗਾ, ਔਰ youth ਕਾਂਗਰਸ ਦੇ ਇੱਕ ਅਹਿਮ ਲੀਡਰ ਰਹੇ ਆ, ਕਾਂਗਰਸ ਦੇ ਜਿਹੜੇ ਉਹ ਬੁਲਾਰੇ ਰਹੇ ਆ, ਦਰਸ਼ਨ ਸਿੰਘ ਬਰਾੜ ਦੇ ਬੇਟੇ, ਉਹ ਵੀ ਚੋਣ ਮੈਦਾਨ ਦੇ ਵਿੱਚ ਆਜ਼ਾਦ ਤੌਰ ਤੇ, ਜਿਨ੍ਹਾਂ ਨੂੰ ਰਾਜਾ ਵੜਿੰਗ ਹੋਰਾਂ ਨੇ ਜਿਹੜਾ ਉਹ ਪਾਰਟੀ ਦੇ ਵਿੱਚੋਂ ਕੱਢ ਦਿੱਤਾ ਸੀ, ਉਹ ਵੀ ਜਿਹੜੇ ਇਸ ਚੋਣ ਮੈਦਾਨ ਦੇ ਵਿੱਚ ਆਜ਼ਾਦ ਤੌਰ ਤੇ ਨਿੱਤਰ ਰਹੇ ਆ, ਤਾਂ ਉਹ ਵੀ ਜਿਹੜਾ ਕਿਤੇ ਨਾ ਕਿਤੇ ਨੁਕਸਾਨ ਕਰਨਗੇ। ਪਰ ਹਾਂ, ਇਹ ਗੱਲ ਪੱਕੀ ਹੈ, ਇਹ ਗੱਲ ਲਖਵਿੰਦਰ ਜੀ ਪੱਕੀ ਹੈ ਕਿ ਅਮਰਿੰਦਰ ਸਿੰਘ ਰਾਜਾ ਵੜਿੰਗ ਦੇ ਲੁਧਿਆਣਾ ਆਉਣ ਦੇ ਨਾਲ ਕਾਂਗਰਸ ਨੂੰ ਜਿਹੜਾ ਇੱਕ ਬੂਸਟ ਜਿਹੜਾ ਵਰਕਰ ਨੂੰ ਜ਼ਰੂਰ ਮਿਲੂਗਾ, ਕਿਉਂਕਿ ਜੇਕਰ ਭਾਰਤ ਭੂਸ਼ਣ ਆਸ਼ੂ ਨੂੰ ਜਿਹੜੀ ਉਹ ਟਿਕਟ ਦਿੱਤੀ ਜਾਂਦੀ ਹੈ ਤਾਂ ਭਾਰਤ ਭੂਸ਼ਣ ਆਸ਼ੂ ਦੀ ਟਿਕਟ ਦੇ ਉੱਪਰ ਜਿਹੜਾ ਇਹ ਸੀਗਾ ਵੀ ਜੇ ਉਹਨਾਂ ਨੂੰ ਟਿਕਟ ਮਿਲਦੀ ਤਾਂ ਵਰਕਰਾਂ ਨੇ ਨਾਲ ਨਹੀਂ ਸੀ ਤੁਰਨਾ, ਨਾ ਲੀਡਰਾਂ ਨੇ ਨਾ ਵਰਕਰਾਂ ਨੇ, ਕਿਉਂਕਿ ਆਸ਼ੂ ਦਾ ਬਿਹੇਵੀਅਰ ਜਿਹੜਾ ਬਹੁਤ ਮਾੜਾ ਸੀ। ਹੁਣ ਰਾਜਾ ਵੜਿੰਗ ਨੂੰ ਜਿਹੜੀ ਟਿਕਟ ਮਿਲਣ ਦੇ ਨਾਲ ਕਾਂਗਰਸ ਪਾਰਟੀ ਦਾ ਵਰਕਰ ਜਿਹੜਾ ਜਾਂ ਲੀਡਰ ਜਿਹੜੇ ਆ, ਪ੍ਰਧਾਨ ਜਿਹੜਾ ਹੋਣ ਦੇ ਨਾਤੇ ਉਹਨਾਂ ਦੇ ਨਾਲ ਜਿਹੜਾ ਉਹ ਤੁਰਨਗੇ, ਨੌਜਵਾਨ ਚਿਹਰਾ ਹੈਗੇ ਆ, ਕਾਂਗਰਸ ਦੇ ਪ੍ਰਧਾਨ ਨੇ, ਔਰ ਇਸ ਕਰਕੇ ਜਿਹੜਾ ਵਰਕਰ ਉਹਨਾਂ ਦੇ ਨਾਲ ਤੁਰੂਗਾ, ਫਾਇਦਾ ਹੋਊਗਾ ਕਾਂਗਰਸ ਨੂੰ ਉੱਥੇ ਆਉਣ ਨਾਲ। ਮੈਂ ਪਹਿਲਾਂ ਹੀ ਇਹ ਗੱਲਾਂ ਕਰਕੇ ਹਟਿਆ ਕਿ ਜੇਕਰ ਭਾਰਤ ਭੂਸ਼ਣ ਆਸ਼ੂ ਨੂੰ ਟਿਕਟ ਮਿਲਦੀ ਹੈ ਤਾਂ ਨੁਕਸਾਨ ਹੋਊਗਾ ਕਾਂਗਰਸ ਦਾ, ਔਰ ਚਿਹਰਾ ਬਦਲਿਆ ਜਾਂਦਾ, ਚਾਹੇ ਉਹ ਗੁਰਕੀਰਤ ਸੀ ਚਾਹੇ ਉਹ ਪ੍ਰਗਟ ਸਿੰਘ ਸੀ, ਦੋਵੇਂ ਚਿਹਰੇ ਚੰਗੇ ਸੀ। ਔਰ ਜੇਕਰ ਰਾਜਾ ਵੜਿੰਗ ਆ ਗਏ ਨੇ ਔਰ ਪ੍ਰਧਾਨ ਨੇ, ਔਰ ਕਾਂਗਰਸ ਨੂੰ ਜਿਹੜਾ ਉਹ ਬਹੁਤ ਵੱਡਾ ਜਿਹੜਾ ਲਖਵਿੰਦਰ ਜੀ ਇੱਥੇ ਫਾਇਦਾ ਹੋਊਗਾ। ਔਰ ਬਿਲਕੁਲ ਕਾਫੀ ਫਾਇਦਾ ਜਿਹੜਾ ਉਹ ਇੱਥੇ ਹੋਊਗਾ ਰਾਜਾ ਵੜਿੰਗ ਦੇ ਆਉਣ ਦੇ ਨਾਲ ਜੀ।
ਹਾਂ, ਸਿੱਧੂ ਸਾਹਿਬ, ਬਹੁਤ ਬਹੁਤ ਧੰਨਵਾਦ।
ਧੰਨਵਾਦ।
ਸੋ ਮੇਰੇ ਸਹਿਯੋਗੀ ਸੁਖਵਿੰਦਰ ਸਿੰਘ ਸਿੱਧੂ।